ਕੀ ਫਤਿਹ। ਅੱਜ ਮੈਂ ਹੁਣੇ ਹੁਣੇ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਿਹਾ ਸੀਗਾ। ਜਦੋਂ ਮੈਂ ਵੀਡੀਓ ਦੇਖੀ ਤਾਂ ਉਹ ਵੀਡੀਓ ਮੇਰੇ ਪਿੰਡ ਰਤਨਗੜ੍ਹ ਸੰਧਣਾ, ਜ਼ਿਲ੍ਹਾ ਸੰਗਰੂਰ ਦੀ ਹੈ, ਜਿਹਦੇ ਉੱਤੇ ਤਕਰੀਬਨ 1000 ਦੇ ਕਰੀਬ ਲਾਈਕ, ਬਾਕੀ ਬਹੁਤ ਜ਼ਿਆਦਾ ਕਮੈਂਟ, ਨੈਗੇਟਿਵ ਕਮੈਂਟ ਪਿੰਡ ਪ੍ਰਤੀ ਪਾਏ ਹੋਏ ਨੇ ਲੋਕਾਂ ਨੇ ਪੰਜਾਬ ਦੇ ਵਿੱਚ, ਵੀ ਇਸ ਪਿੰਡ ਦਾ ਬਾਈਕਾਟ ਕਰੋ ਜਾਂ ਇਸ ਪਿੰਡ 'ਚ ਜਾਣਾ ਨਹੀਂ, ਇਸ ਪਿੰਡ ਦੇ ਲੋਕ ਗੰਦੇ ਨੇ, ਹੈਂ। ਤੇ ਮੇਰਾ ਨਾ ਬੜਾ ਮਨ ਦੁਖੀ ਹੋਇਆ। ਮੈਂ ਸਭ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਸਾਡਾ ਨਗਰ ਹੈ, ਪਿੰਡ ਹੈ, ਇਹ ਸਾਡਾ ਸਾਰਿਆਂ ਦਾ ਭਾਈਚਾਰਾ ਇੱਕ ਹੈ। ਇੱਥੇ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਤੱਕ ਲੋੜ ਪੈਂਦੀ ਹੈ ਜ਼ਿੰਦਗੀ ਜਿਉਣ ਦੇ ਵਿੱਚ। ਸਾਡੇ ਬਜ਼ੁਰਗਾਂ ਤੋਂ ਲੈ ਕੇ, ਸਾਡੇ ਮਾਂ-ਬਾਪ ਤੋਂ ਲੈ ਕੇ ਜਾਂ ਸਾਡੀ ਅਗਲੀ ਪੀੜ੍ਹੀ, ਅਸੀਂ ਵੀ ਸਾਡਾ ਜਿਹੜਾ ਸਰੋਕਾਰ ਆ ਇੱਕ ਦੂਜੇ ਨਾਲ, ਜਿਹੜੇ ਸੰਬੰਧ ਨੇ ਉਹ ਪਰਿਵਾਰਕ ਨੇ। ਬਾਕੀ ਗੁਰੂ ਸਾਹਿਬਾਨ ਨੇ ਤਾਂ ਸਾਨੂੰ ਹਮੇਸ਼ਾ ਹੀ ਜਿਹੜਾ ਜਾਤ ਪਾਤ ਹੈ ਉਹ ਖਤਮ ਕਰਨ ਨੂੰ ਕਿਹਾ ਤੇ ਸ਼ਬਦ ਗੁਰੂ ਦੇ ਨਾਲ ਜੁੜਨ ਨੂੰ ਕਿਹਾ ਸਾਨੂੰ। ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਹੱਤਤਾ ਬਹੁਤ ਵਿਲੱਖਣ ਹੈ ਤੇ ਕੁਰਬਾਨੀਆਂ ਭਰਿਆ ਇਤਿਹਾਸ ਆ ਸਾਡਾ। ਅੱਜ ਜਿਹੜਾ ਵੀ ਵਾਦ ਵਿਵਾਦ ਪਿੰਡ 'ਚ ਪੈਦਾ ਹੋਇਆ, ਮੈਂ ਸਭ ਤੋਂ ਪਹਿਲੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪਹਿਲਾਂ ਤਾਂ ਸਾਰੇ ਆਪਾਂ ਨਗਰ ਨਿਵਾਸੀ ਹਾਂ, ਆਪਣਾ ਭਾਈਚਾਰਾ ਅਤੇ ਆਪਣੇ ਬਜ਼ੁਰਗਾਂ ਤੋਂ ਭਾਈਚਾਰਾ ਇਕੱਠਾ ਰਿਹਾ ਨਾ, ਆਪਾਂ ਇਹ ਪਿੰਡ ਦਾ ਮਸਲਾ ਆਪਾਂ ਆਪਣੇ ਪਰਿਵਾਰਾਂ 'ਚ ਬੈਠ ਕੇ, ਘਰ 'ਚ ਬਹਿ ਕੇ ਸੁਲਝਾਈਏ, ਕਿਉਂਕਿ ਮੈਨੂੰ ਨਿੱਜੀ ਤੌਰ 'ਤੇ ਦੁੱਖ ਹੋਇਆ। ਮੈਂ ਚੰਡੀਗੜ੍ਹ ਬੈਠਾ ਇਸ ਟਾਈਮ, ਜਿੱਥੇ ਕਿਤੇ ਮੇਰੀ ਲੋੜ ਹੋਈ ਮੈਂ ਹਾਜ਼ਰ ਹੋਊਂਗਾ। ਆਪਾਂ ਸਾਰੇ ਨਗਰ ਦੇ ਵਿੱਚ ਸਾਰੇ ਨਗਰ ਨਿਵਾਸੀ ਆਪਾਂ ਸਤਿਕਾਰਯੋਗ ਨੇ ਆਪਣੇ ਲਈ, ਵੱਡੇ ਛੋਟੇ ਭੈਣ ਭਰਾ, ਕਿਸੇ ਤਰ੍ਹਾਂ ਦੇ ਵੀ ਆਪਾਂ ਨੇ ਇੱਕ ਦੂਸਰੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਣਾ, ਸਭ ਲਈ ਪਿਆਰ ਸਤਿਕਾਰ ਪ੍ਰਗਟ ਕਰਨਾ, ਕਿਉਂਕਿ ਇਹੀ ਸਾਡੇ ਗੁਰੂ ਸਾਹਿਬਾਨ ਦਾ, ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਇਸ ਤੋਂ ਇਲਾਵਾ ਸਾਨੂੰ ਹਮੇਸ਼ਾ ਦੁੱਖਾਂ ਸੁੱਖਾਂ ਦੇ ਅਸੀਂ ਭਾਈਵਾਲ ਰਹੇ ਹਾਂ ਸ਼ੁਰੂ ਤੋਂ। ਕਿਸੇ ਵੀ ਪ੍ਰਕਾਰ ਦਾ ਸਾਨੂੰ ਪਹਿਲੇ ਨੰਬਰ ਦੇ ਉੱਤੇ ਵੀ ਅਸੀਂ ਤਲਖੀ ਨਹੀਂ ਲਿਆਉਣੀ, ਸਭ ਨੇ ਪਿਆਰ ਨਾਲ ਮਿਲ ਕੇ ਆਪਾਂ ਮਸਲਾ ਸੁਲਝਾਉਣਾ, ਚਾਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਹੋਵੇ, ਉਹਦੇ ਵਿੱਚ ਵੀ ਸਾਰਿਆਂ ਨੇ ਪਿਆਰ ਨਾਲ ਰਲ ਕੇ ਸਹਿਯੋਗ ਕਰਨਾ। ਨੰਬਰ 2 ਦੇ ਉੱਤੇ ਮੈਂ ਕਹਿਣੀ ਚਾਹੁੰਦਾ, ਬਾਬਾ ਗੁਰਸ਼ਰਨ ਸਿੰਘ ਜੀ ਦੋਦਰ ਵਾਲੇ, ਉਹਨਾਂ ਨਾਲ ਮੇਰਾ ਪਿਆਰ ਹੈ। ਇਸ ਨਗਰ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਮੇਰਾ ਉਹਨਾਂ ਨਾਲ ਪਿਆਰ ਰਿਹਾ, ਉਹ ਮੋਹਾਲੀ ਰਹੇ ਨੇ।
ਤੇ ਉਹ ਜਦੋਂ ਉੱਥੇ ਆਪਣੇ ਪਿੰਡ ਗਏ ਨੇ, ਉਹਨਾਂ ਨੇ ਬੜਾ ਸੋਹਣਾ ਪ੍ਰਚਾਰ ਕੀਤਾ, ਉੱਥੇ ਪ੍ਰਸਾਰ ਕੀਤਾ। ਬਟ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਵੀ ਬਾਬਾ ਜੀ ਨੂੰ ਮੈਂ ਕਈ ਵਾਰੀ ਉਹਨਾਂ ਨੂੰ ਵੈਸੇ ਬੇਨਤੀ ਕੀਤੀ ਸੀ ਵੀ ਤੁਸੀਂ ਕਿਤੇ ਵਧੀਆ ਪਟਿਆਲੇ ਵਰਗੇ ਸ਼ਹਿਰ 'ਚ ਮੂਵ ਹੋ ਜਾਓ, ਜਾਂ ਤੁਸੀਂ ਚੰਡੀਗੜ੍ਹ ਆ ਜਾਓ, ਮੋਹਾਲੀ ਆ ਜਾਓ, ਹੈ ਨਾ। ਤੇ ਇਸ ਕਰਕੇ ਉਹਨਾਂ ਨੂੰ ਮੈਂ ਸੁਝਾਅ ਹੀ ਦਿੱਤੇ ਸੀਗੇ ਵੀ ਉਹ ਇਸ ਕਰਕੇ ਨਹੀਂ ਵੀ ਉਹ ਪਿੰਡ, ਸਾਡਾ ਪਿੰਡ ਨਹੀਂ ਵਧੀਆ ਸਾਡਾ, ਕਿਉਂਕਿ ਉਹਨਾਂ 'ਚ ਜਿਹੜੀ ਪੋਟੈਂਸ਼ੀਅਲ ਹੈ, ਜੋ ਉਹ ਜਥਾ ਬਣਾ ਕੇ ਉਹ ਕੰਮ ਕਾਰ ਜਾਂ ਉਹਨਾਂ ਨੇ ਆਪਣਾ ਅੱਗੇ ਤੋਰਨਾ ਜਾਂ ਵਧਾਉਣਾ ਹੈ, ਜਿੱਦਾਂ ਉਹਨਾਂ ਨੂੰ ਇਕਵਿਪਮੈਂਟਸ ਵਗੈਰਾ ਚਾਹੀਦੇ ਆ, ਵਧੀਆ ਵਧੀਆ ਸਟੂਡੀਓ ਵਗੈਰਾ ਚਾਹੀਦੇ ਆ ਉਹਨਾਂ ਨੂੰ, ਜਿੱਦਾਂ ਧਾਰਨਾ ਵਗੈਰਾ ਰਿਕਾਰਡ ਕਰਾਉਣੀ ਆ, ਉਹਦੇ ਲਈ ਪਟਿਆਲਾ ਬੈਟਰ ਆ, ਬਠਿੰਡਾ ਬੈਟਰ ਆ, ਮੋਹਾਲੀ ਵੀ ਬੈਟਰ ਆ। ਦੇਖੋ, ਉਹ ਟੈਲੈਂਟਡ ਪਰਸਨ ਨੇ। ਜਿਹੜਾ ਜਿਸ ਇਨਸਾਨ 'ਚ ਟੈਲੈਂਟ ਹੁੰਦਾ, ਉਹ ਕਿਤੇ ਵੀ ਜਾ ਕੇ ਆਪਣੀ ਰੋਜੀ ਰੋਟੀ ਦਾ ਜਿਹੜਾ ਰੁਜ਼ਗਾਰ ਦਾ ਸਾਧਨ ਆ, ਉਹ ਕਰ ਲੈਂਦਾ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ, ਗੁਰੂ ਨੇ ਕਿਹਾ, ਜਿਹੜੇ ਮੇਰੇ ਬੱਚੇ ਨੇ ਨਾ, ਜਿਹੜੇ ਮੇਰੇ ਅਸਲੀ ਸਿੱਖ ਨੇ, ਮੇਰੇ ਬੱਚੇ ਨੇ, ਉਹ ਉੱਜੜਨ। ਕਿਉਂਕਿ ਇੱਕ ਪਿੰਡ 'ਚ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਗਏ ਨੇ ਭਾਈ ਮਰਦਾਨਾ ਜੀ ਤੇ ਬਾਲਾ ਜੀ ਨਾਲ, ਤਾਂ ਉਹਨਾਂ ਨੂੰ ਉੱਥੇ ਪਿੰਡ ਵਾਲਿਆਂ ਨੇ ਗਾਲੀ ਗਲੋਚ, ਇੱਟਾਂ ਰੋੜੇ ਮਾਰੇ। ਤਾਂ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਭਾਈ ਵਸਦੇ ਰਹੋ। ਤੇ ਮਰਦਾਨਾ ਜੀ ਕਹਿਣ ਲੱਗੇ ਵੀ ਤੁਸੀਂ ਸਾਹਿਬ ਕਮਾਲ ਗੁਰੂ ਨਾਨਕ ਦੇਵ ਜੀ ਨੂੰ ਵੀ ਤੁਸੀਂ ਇਹ ਜਿਹੜੇ ਲੋਕਾਂ ਨੇ ਆਪਣੇ ਇੱਟਾਂ ਵੱਟੇ ਮਾਰੇ, ਤੁਸੀਂ ਉਹਨਾਂ ਨੂੰ ਕਿਹਾ ਵਸਦੇ ਰਹੋ। ਅਗਲੇ ਪਿੰਡ 'ਚੋਂ ਗਏ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਬਹੁਤ ਜ਼ਿਆਦਾ ਸੇਵਾ ਕਰਨ ਤੋਂ ਬਾਅਦ ਤੇ ਗੁਰੂ ਸਾਹਿਬ ਨੇ ਕਿਹਾ ਵੀ ਭਾਈ ਉੱਜੜ ਜਾਓ। ਇਹਨਾਂ ਦੋਹੇ ਚੀਜ਼ਾਂ ਦਾ ਅਰਥ ਅਲੱਗ-ਅਲੱਗ ਹੈ। ਤੇ ਗੁਰੂ ਸਾਹਿਬ ਨੂੰ ਜਦੋਂ ਮਰਦਾਨਾ ਜੀ ਨੇ ਪੁੱਛਿਆ ਵੀ ਭਾਈ ਗੁਰੂ ਜੀ, ਜਦੋਂ ਜਿਹੜੇ ਪਿੰਡ ਵਾਲਿਆਂ ਨੇ ਆਪਾਂ ਨੂੰ ਗਾਲੀ ਗਲੋਚ ਕੀਤਾ, ਉੱਥੇ ਉਹਨਾਂ ਨੂੰ ਤੁਸੀਂ ਕਿਹਾ ਵਸਦੇ ਰਹੋ, ਜਿਨ੍ਹਾਂ ਨੇ ਆਪਾਂ ਨੂੰ ਪ੍ਰਸ਼ਾਦਾ ਪਾਣੀ ਵਧੀਆ ਆਪਣੀ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਉੱਜੜ ਜਾਣ ਲਈ ਕਿਹਾ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਇਸ ਦੇ ਪਿੱਛੇ ਬਹੁਤ ਵੱਡਾ ਲੌਜਿਕ ਵਾਲਾ ਕਾਰਨ ਹੈ, ਕਿਉਂਕਿ ਜੇਕਰ ਚੰਗੇ ਲੋਕ ਦੂਸਰੀ ਜਗ੍ਹਾ 'ਤੇ ਜਾਣਗੇ, ਉੱਥੇ ਵੀ ਉਹ ਆਪਣੇ ਵਰਗਾ ਸੰਸਾਰ ਪੈਦਾ ਕਰਨਗੇ, ਚੰਗੇ ਲੋਕਾਂ ਨੂੰ ਸਿੱਖਿਆ ਦੇ ਕੇ ਚੰਗਾ ਸਮਾਜ ਸਿਰਜਣਗੇ। ਇਸ ਕਰਕੇ ਮੈਂ ਇਹ ਗੱਲ ਕਹਿਣਾ, ਗੁਰਸ਼ਰਨ ਸਿੰਘ ਜੀ ਦੋਦਰ ਵਾਲਿਆਂ ਨਾਲ ਮੇਰਾ ਨਿੱਜੀ ਤੌਰ 'ਤੇ ਪ੍ਰੇਮ ਆ। ਇਸ ਨਗਰ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਮੋਹਾਲੀ ਉਹ ਰਹੇ ਨੇ। ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲਿਆਂ ਦੇ ਹੈੱਡ ਪ੍ਰਚਾਰਕ ਰਹੇ ਨੇ, ਹੈੱਡ ਗ੍ਰੰਥੀ ਰਹੇ ਨੇ ਇੱਥੇ, ਪਹਿਲੇ ਫੇਸ ਗੁਰਦੁਆਰਾ ਸਾਹਿਬ ਆ। ਕੋਈ ਐਸੀ ਗੱਲ ਨਹੀਂ ਵੀ ਆਪਾਂ ਨੇ, ਦੇਖੋ, ਬਾਬਾ ਜੀ ਦਾ ਪਿਆਰ ਸਤਿਕਾਰ ਉਹਨਾਂ ਨਾਲ ਹੈ ਤੇ ਹਮੇਸ਼ਾ ਅਸੀਂ ਉਹਨਾਂ ਦੇ ਸ਼ੁਭ ਚਿੰਤਕ ਹਾਂ, ਉਹਨਾਂ ਦੀ ਵੈਲ ਵਿਸ਼ਰ ਹਾਂ ਕਿ ਉਹ ਤਰੱਕੀਆਂ ਕਰਨ ਅੱਗੇ। ਇਹ ਵੀ ਇੱਕ ਖੇਤਰ ਆ। ਨੰਬਰ 2 ਤੇ ਜਿਹੜੇ ਸਾਡੇ ਵੀਰ ਭਰਾ ਕਹਿੰਦੇ ਆ ਵੀ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਣਾ, ਦੇਖੋ, ਗੁਰਦੁਆਰਾ ਸਾਹਿਬ ਤਨ ਮਨ ਧਨ ਕਰਕੇ ਬੰਦੇ ਨੇ ਖੁਦ ਜਾਣਾ। ਦੇਖੋ, ਜੇ ਕੋਈ ਨਾਮ ਸਿਮਰਨ ਜਪਦਾ ਨਾ ਉਹ ਬੰਦਾ ਜਾਂ ਗੁਰੂ ਘਰ ਨਾਲ ਜੁੜਦਾ, ਉਹ ਆਪਣੇ ਲਈ ਜੁੜਦਾ। ਉਹਦਾ ਜਿਹੜਾ ਫਾਇਦਾ ਉਹ ਕਿਸੇ ਦੂਸਰੇ ਨੂੰ ਵੀ ਨਹੀਂ ਹੁੰਦਾ। ਜੇ ਮੰਨ ਲਓ ਕੋਈ ਪਾਠ ਕਰਦਾ ਹੈ, ਤਾਂ ਉਹਦਾ ਪਾਠ ਕਰਨ ਦਾ ਫਾਇਦਾ ਪਰਿਵਾਰ ਦੇ ਵਿੱਚ ਵੀ ਨਹੀਂ ਹੁੰਦਾ, ਉਹ ਖੁਦ ਉਹਨੇ ਆਪਣੇ ਲਈ ਜਾਣਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਅਸੀਂ ਵੱਖ ਹੋਣਾ ਤੇ ਗੁਰੂ ਸਾਹਿਬ ਦੇ ਅੱਗੇ ਜਾ ਕੇ ਅਸੀਂ ਅਰਦਾਸ ਬੇਨਤੀਆਂ ਕਰਨੀਆਂ ਨੇ। ਅਰਦਾਸਾਂ ਬੇਨਤੀਆਂ ਅਸੀਂ ਪਿੰਡ ਦੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਕਰਨੀਆਂ ਨੇ ਵੀ ਸਾਡੇ ਪਿੰਡ ਦੇ ਵਿੱਚ, ਜੀ ਜੰਤ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਆਵੇ, ਸਾਡਾ ਆਪਸੀ ਭਾਈਚਾਰਕ ਪ੍ਰੇਮ ਬਣਿਆ ਰਹੇ। ਕਿਉਂਕਿ ਜਿਹੜੇ ਇੱਦਾਂ ਦੇ ਇਸ਼ੂ ਹੁੰਦੇ ਨੇ, ਇਹ ਇਸ਼ੂ ਕਈ ਵਾਰੀ ਅਸੀਂ ਪਿੰਡ ਲੈਵਲ ਤੇ ਨਿਬੇੜ ਸਕਦੇ ਹਾਂ। ਜਦੋਂ ਇਹ ਇਸ਼ੂ ਬਾਹਰ ਨਿਕਲ ਜਾਂਦੇ ਆ ਤੇ ਆਊਟਸਾਈਡਰਸ ਵਗੈਰਾ, ਜਦੋਂ ਅਸੀਂ ਬਾਹਰੋਂ ਸਾਡੇ ਬੰਦੇ ਇਹਦੇ ਵਿੱਚ ਆ ਜਾਂਦੇ ਆ, ਤਾਂ ਸਾਨੂੰ ਮਤਲਬ ਕਿ ਇਹ ਹੁੰਦਾ ਵੀ ਬਹੁਤ ਨਮੋਸ਼ੀ ਝੱਲਣੀ ਪੈਂਦੀ ਹੈ, ਕਿਉਂਕਿ ਕਈ ਵਾਰੀ ਗੱਲ ਹੋਰ ਪਾਸੇ ਹੁੰਦੀ ਹੈ, ਗੱਲ ਹੋਰ ਪਾਸੇ ਚੱਲ ਜਾਂਦੀ ਹੈ। ਮੀਡੀਆ 'ਚ ਮੁੱਦਾ ਹੋਰ ਹੁੰਦਾ, ਗੱਲ ਹੋਰ ਪਾਸੇ ਚਲੀ ਜਾਂਦੀ ਹੈ। ਇਸ ਕਰਕੇ ਮੇਰੀ ਤਾਂ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਵੀ ਤੁਸੀਂ, ਕੋਈ ਆਪਣਾ ਇਸ਼ੂ ਨਹੀਂ ਹੈਗਾ ਵੀ ਆਪਣੇ ਤਾਂ ਚਰਨੇ ਹੋਰੀ ਸਾਰੇ ਆੜੀ ਨੇ, ਜਦੋਂ ਵੀ ਜਾਈਦਾ ਰੋਟੀ ਪਾਣੀ ਪ੍ਰਸ਼ਾਦਾ ਵਿਹੜੇ 'ਚ ਜਾ ਕੇ ਜਿੱਥੇ ਮਰਜ਼ੀ ਛਕ ਲਈਦਾ ਆਪਾਂ ਨੇ। ਕੋਈ ਆਪਾਂ ਨੂੰ ਕਦੇ ਸੋਚੇ ਨਹੀਂ, ਨਾ ਆਪਾਂ ਜਾਤ ਬਾਰੇ ਸੋਚਿਆ। ਹਰ ਘਰ ਦੇ ਵਿੱਚ ਆਪਣਾ ਪਰਿਵਾਰ ਹੈ ਤੇ ਇੱਧਰ ਵੀ ਆਪਣਾ ਪਰਿਵਾਰ ਹੈ, ਇੱਧਰ ਵੀ ਜਾਈਦਾ, ਉੱਧਰ ਵੀ ਜਾਈਦਾ। ਕਦੇ ਇੱਦਾਂ ਦਾ ਨਾ ਸਾਡੇ ਬਜ਼ੁਰਗਾਂ ਨੇ ਨਾ ਅਸੀਂ ਇੱਦਾਂ ਦਾ ਕੁਛ ਨਹੀਂ ਕੀਤਾ। ਇਸ ਕਰਕੇ ਮੇਰੀ ਬੇਨਤੀ ਹੈ, ਮੇਰੇ ਮਨ ਨੂੰ ਦੁੱਖ ਠੇਸ ਪਹੁੰਚਿਆ ਵੀ ਕੱਲ੍ਹ ਨੂੰ ਮੰਨ ਲਓ ਵਧੀਆ ਬੰਦਿਆਂ 'ਚ ਉੱਠਦੇ ਬੈਠਦੇ ਹਾਂ ਬਾਹਰ, ਕਦੇ ਆਪਣੇ ਪਿੰਡ ਦਾ ਨਾਮ ਮਾਣ ਨਾਲ ਲੈਂਦੇ ਹਾਂ ਵੀ ਮੇਰਾ ਪਿੰਡ ਯਾਰ ਰਤਨਗੜ੍ਹ ਸੰਧਲਾਂ, ਦਿੜ੍ਹਬੇ ਦੇ ਕੋਲ ਮੇਰਾ ਪਿੰਡ ਹੈ, ਹੈ ਨਾ। ਕੱਲ੍ਹ ਨੂੰ ਆਪਣੇ ਪਿੰਡ ਦੀ ਕੋਈ ਨੈਗੇਟਿਵ ਖਬਰ ਚੱਲ ਜੇ ਤਾਂ ਉੱਥੇ ਯਾਰ ਸਾਡਾ ਵੀ ਸਿਰ ਝੁਕਦਾ। ਲੋਕ ਕਹਿਣਗੇ ਯਾਰ ਤੁਹਾਡਾ ਅੱਛਾ ਉਹ ਪਿੰਡ ਯਾਰ ਤੁਹਾਡਾ ਜਿੱਥੇ ਉੱਥੇ ਲੋਕ ਇੱਦਾਂ ਦੇ ਲੋਕ ਨੇ ਯਾਰ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਜੋੜ ਕੇ ਵੀ ਸਾਰੇ ਜਣੇ ਆਪਾਂ ਪਿਆਰ ਸਤਿਕਾਰ ਨਾਲ ਆਪਾਂ ਇਕੱਠੇ ਹੋ ਕੇ, ਤੁਸੀਂ ਸਾਰੇ ਸਤਿਕਾਰਯੋਗ ਹੋ। ਜੇ ਕੋਈ ਮਸਲਾ ਹੈਗਾ, ਕਿਸੇ ਨੇ ਕਿਸੇ ਨੂੰ ਕਹਿ ਤਾ, ਕਿਸੇ ਨੇ ਕੋਈ ਸੁਣ ਲਿਆ, ਕੁਝ ਗੱਲਾਂ ਅਣਸੁਣੀਆਂ ਕਰੀਏ, ਕੁਝ ਗੱਲਾਂ ਨੂੰ ਅਸੀਂ ਸਬਰ ਸੰਤੋਖ ਨਾਲ ਵਿਚਾਰੀਏ ਤੇ ਬੈਠ ਕੇ ਆਪਾਂ ਸਿਰ ਜੋੜ ਕੇ ਮਸਲਾ ਹੱਲ ਕਰੀਏ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਾਰਟੀਬਾਜ਼ੀ ਨੂੰ ਅਸੀਂ ਬਾਹਰ ਕੱਢ ਦਈਏ ਕਿਰਪਾ ਕਰਕੇ। ਇੱਕੋ ਇੱਕ ਦਰ ਹੈ ਗੁਰਦੁਆਰਾ ਸਾਹਿਬ, ਜਿੱਥੇ ਅਸੀਂ ਸਿਰਫ ਆਪਣਾ ਸਾਰਾ ਆਪਾ ਪਿੱਛਾ ਭੁੱਲ ਕੇ ਅਸੀਂ ਗੁਰੂ ਦੇ ਨਤਮਸਤਕ ਹੋ ਜਾਂਦੇ ਹਾਂ। ਜਦੋਂ ਅਸੀਂ ਉਹਦੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਸਿਰ ਝੁਕਾ ਦਿੰਦੇ ਹਾਂ, ਤਾਂ ਉੱਥੇ ਬੰਦੇ ਦੀ ਹੋਂਦ ਦਾ ਕੋਈ ਵਜੂਦ ਨਹੀਂ ਰਹਿੰਦਾ। ਉੱਥੇ ਕੋਈ ਹੰਕਾਰ, ਹਉਮੈ ਜਾਂ ਕੋਈ ਲਾਲਚ, ਲੋਭ, ਭੈ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਜਦੋਂ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਣਾ ਸਿਰ ਅਰਪਣ ਕਰ ਦਿੰਦੇ ਹਾਂ। ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਜਾ ਕੇ ਆਪਣਾ ਸਿਰ ਅਰਪਣ ਕਰਨਾ। ਮੇਰੇ ਪਿੰਡ ਦੇ, ਮੇਰੇ ਭਾਈਚਾਰੇ ਦੇ ਲਈ, ਨਗਰ ਦੀ ਚੜ੍ਹਦੀ ਕਲਾ ਲਈ ਮੈਂ ਗੁਰਦੁਆਰਾ ਸਾਹਿਬ ਜਾ ਕੇ ਸਵੇਰੇ ਅਰਦਾਸ ਬੇਨਤੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।